ਗੁੱਡ ਮਾਰਨਿੰਗ ਦੋਸਤੋ, ਕਿੱਦਾਂ, ਕੀ ਹਾਲ ਚਾਲ ਸਾਰਿਆਂ ਦਾ? ਸਵਾਗਤ ਕਰਦੇ ਹਾਂ ਡੇ ਤਿੰਨ ਦੇ ਵਿੱਚ। ਤੇ ਜਿੱਦਾਂ ਤੁਹਾਨੂੰ ਪਤਾ ਹੀ ਹੈ, ਰਾਤੀ ਆਪਾਂ ਹੋਟਲ ਵਿੱਚ ਆ ਗਏ ਸੀਗੇ ਤੇ ਰਾਤੀ ਨੀਂਦ ਬਹੁਤ ਘੈਂਟ ਆਈ। ਪਹਿਲਾਂ ਵਿਊ ਦਿਖਾ ਦਈਏ ਬਾਹਰਲਾ, ਹਨਾ? ਖੁੱਲ ਜਾ ਓਏ ਓਏ। ਅੱਛਾ, ਉਹ ਆ ਗਈ। ਹਾਂ, ਅੱਛਾ, ਇਦਾਂ ਖੁੱਲਦੀ ਆ। ਤੇ ਚੈੱਕ ਕਰੋ ਵਿਊ ਬਾਹਰਲਾ। ਤੇ ਆਖਰੀ ਵਾਟਰ ਪਾਰਕ ਆ ਯਾਰ। ਤੇ ਮੋਟਰਸਾਈਕਲ ਇਦਾਂ ਖੜੇ ਜਿੱਦਾਂ ਏਜੰਸੀ ਹੁੰਦੀ ਮੋਟਰਸਾਈਕਲਾਂ ਵਾਲੀ। ਤੇ ਆ ਵਾਟਰ ਪਾਰਕ ਬਣੀ ਹੋਈ ਆ, ਨਾਲ ਨਾਲ ਮੋਟਰਸਾਈਕਲ ਇੰਨੇ ਖੜੇ, ਜਿੱਦਾਂ ਪਾਰਕਿੰਗ ਹੁੰਦੀ ਆ, ਠੇਕਾ ਮਾਰਿਆ ਹੁੰਦਾ ਪਾਰਕਿੰਗ ਵਾਲਾ। ਚਲੋ ਜੀ, ਰੈਡੀ ਆਪਾਂ ਹੋ ਚੁੱਕੇ ਇੱਕ ਵਾਰੀ ਫਿਰ ਤੋਂ ਤੇ ਆਪਾਂ ਨਿਕਲਦੇ ਹਾਂ ਹੁਣ। ਤੇ ਰੂਮ ਦਾ ਹਾਲ ਆਪਾਂ ਇਦਾਂ ਦਾ ਕੁਝ ਕਰ ਦਿੱਤਾ ਕਿਉਂਕਿ ਰਾਤੀ ਨੀਂਦ ਇੰਨੀ ਆਈ ਸੀਗੀ, ਡਿੱਠ ਗਏ ਸੀ ਇੱਥੇ। ਸਮਾਨ ਪੈਕ ਆ ਤੇ ਹੁਣ ਆਪਾਂ ਨਿਕਲੀਏ। ਤੇ ਇਹਨਾਂ ਦਾ ਆਹ ਸਮਾਨ ਸਮੂਨ ਜਿਹਾ ਨਾਲ ਦਿੰਦੇ ਹੁੰਦੇ ਆ, ਆਪਾਂ ਬੈਗ 'ਚ ਪਾ ਲਿਆ ਆ, ਨਾਲ ਲੈ ਕੇ ਚੱਲੇ ਆ ਨਾ, ਫਿਰ ਛੱਡਣਾ ਥੋੜ੍ਹਾ ਕੁਛ। ਚਲੋ ਜੀ, ਅੱਜ ਦਾ ਜਿਹੜਾ ਸਫ਼ਰ ਹੈਗਾ ਆ ਉਹ ਹੈਗਾ ਆ ਅੱਠ, ਸਾਢੇ ਅੱਠ ਜਾਂ ਨੌਂ ਘੰਟੇ ਦਾ ਹੋਊਗਾ। ਬਾਕੀ ਪੰਮਾ ਜੀ, ਗੁੱਡ ਮਾਰਨਿੰਗ ਦੋਸਤੋ।
ਗੁੱਡ ਮਾਰਨਿੰਗ ਜੀ, good morning, how are you?
Ready ਹੋ?
ਬਿਲਕੁਲ ਬਿਲਕੁਲ ਰੈਡੀ। ਆਸ ਤੇ ਉਮੀਦ ਕਰਦੇ ਤੁਸੀਂ ਵੀ ਰੈਡੀ ਹੋਵੋਗੇ ਇਸ ਵਲੌਗ ਨੂੰ ਦੇਖਣ ਲਈ। ਅੱਜ finally ਸਾਡਾ ਡੈਸਟੀਨੇਸ਼ਨ ਤੇ ਪਹੁੰਚਣ ਦਾ ਸੁਪਨਾ ਪੂਰਾ ਹੋ ਜਾਣਾ ਆ, ਸੱਚੇ ਪਾਤਸ਼ਾਹ ਕਿਰਪਾ ਕਰਨ, ਗੁਰੂ ਮਹਾਰਾਜ।
ਹੂੰ
ਹੁਣ ਤੱਕ ਆਪਾਂ ਤੰਦਰੁਸਤੀ ਦੇ ਨਾਲ ਵਧੀਆ ਪਹੁੰਚੇ ਆ। ਦੋ ਦਿਨ ਦਾ ਸਫ਼ਰ ਬੜਾ ਖੂਬਸੂਰਤ ਰਿਹਾ ਤੇ ਤੀਸਰੇ ਦਿਨ ਦਾ ਸਫ਼ਰ ਵੱਲ ਆਪਾਂ ਅੱਜ ਚਾਲੇ ਪਾ ਦੇਣੇ ਆ।
ਹੂੰ ਚਲੋ ਜੀ, ਮਿਲਦੇ ਆ, ਨਾਲ ਨਾਲ ਤੁਹਾਨੂੰ ਵੀ ਦਿਖਾਉਂਦੇ ਆ ਤੇ ਚਲੀਏ ਬਸ। ਬ੍ਰੇਕਫਾਸਟ ਕਰ ਰਹੇ ਆ, ਪੋਹਾ, ਆਪਣੇ ਚਣਾ ਤਰੀ, ਇੱਧਰ ਪਤਾ ਨਹੀਂ ਕੀ, ਆਲੂ ਜੀਰਾ, ਬੂੰਦੀ ਰਾਇਤਾ, ਬ੍ਰੈਡ ਪਕੌੜਾ। ਤੇ ਬ੍ਰੈਡ ਜੈਮ ਨੂੰ ਧੂੰਆਂ ਨਿਕਲਣ ਲੱਗ ਗਿਆ, ਮੈਨੂੰ ਲੱਗਦਾ ਉਹਨੇ ਸਾੜਤਾ ਬ੍ਰੈਡ ਜੈਮ, ਧੂੰਆਂ ਨਿਕਲਣ ਲੱਗ ਗਿਆ। ਚਲੋ ਪਹਿਲਾਂ ਬ੍ਰੇਕਫਾਸਟ ਕਰੀਏ, ਫਿਰ ਰਵਾਨਾ ਹੋਈਏ ਜੀ। ਇਹ ਸੀ ਆਪਣਾ ਹੋਟਲ। ਜੇ ਤੁਸੀਂ ਵੀ ਬਾਈ ਰੋਡ ਆਉਣ ਦੀ ਸੋਚ ਰਹੇ ਹੋ ਤੇ ਆਹ ਹੋਟਲ 'ਚ ਜ਼ਰੂਰ ਰੁਕਿਓ, ਛਾਉਣੀ ਵਿੱਚ ਹੈਗਾ ਆ। ਤੇ ਗੱਡੀ ਦੀ ਹਾਲਤ ਥੋੜ੍ਹੀ ਜਿਹੀ ਇੱਦਾਂ ਦੀ ਹੋ ਚੁੱਕੀ ਆ ਤੇ ਉਧਰ ਫੋਟੋਆਂ ਖਿੱਚ ਹੋ ਰਹੀਆਂ ਆ। ਤੇ ਸਾਨੂੰ ਇੱਕ ਰੂਮ ਮੇਰੇ ਹਿਸਾਬ ਨਾਲ ਪਿਆ ਸੀ ਤੇਈ ਸੌ ਦਾ, ਦੋ ਛਿਆਲੀ ਸੌ ਦੇ ਹੋ ਗਏ, ਵਿਦ ਬ੍ਰੇਕਫਾਸਟ ਕੰਪਲੀਮੈਂਟਰੀ ਹੁੰਦਾ ਆ, ਦਾ ਗ੍ਰੈਂਡ ਰਜਵੰਦਾ। ਤੇ ਹੁਣ ਆਪਾਂ ਨਿਕਲੀਏ, ਆਜੋ ਬਈ।
ਸਫ਼ਰ ਦੀ ਤੀਜੀ ਟੈਂਕੀ ਫੁੱਲ ਹੋ ਰਹੀ ਹੈ। ਇੱਥੇ ਪੈਟਰੋਲ ਮਹਿੰਗਾ ਯਾਰ, ਜਿੱਦਾਂ ਪਿੱਛੇ ਇੱਕ ਸੌ ਛੇ ਸੀ, ਇੱਥੇ ਇੱਕ ਸੌ ਸੱਤ ਹੋ ਗਿਆ। ਆਪਣੇ ਸੌ ਤੋਂ ਥੱਲੇ ਆ ਉੱਦਾਂ ਦਾ। ਤੇ ਇੱਧਰ ਦਾ ਹੌਲੀ ਹੌਲੀ ਜਿੱਦਾਂ ਜਿੱਦਾਂ ਅੱਗੇ ਜਾਈ ਜਾਂਦੇ ਮਹਾਰਾਸ਼ਟਰ ਵੱਲ ਨੂੰ, ਉਦੋਂ ਦਾ ਮਹਿੰਗਾ ਹੋਈ ਜਾਂਦਾ ਆ। ਤੇ ਬਾਕੀ ਚਲੋ ਦੇਖੋ ਕਿੰਨੇ ਦੀ ਭਰਦੀ ਆ।
हाँ, पूरे वाल परमीत हेलो भाई, कमेंट कर देना मेरे व्लॉग के नीचे।
अनंत अंबानी जी, हमने चार हज़ार का पेट्रोल डलवाया। ये जो स्कैनर है, ये बंदे ने खुद का लगाया हुआ है, देख लो। अंबानी जी, ये आपको घाटा करवाएगा, आपके पेट्रोल पंप ये बंद करवाएगा।
अंबानी जी।
देख लो, स्कैनर इसने अपना लगाया हुआ है। अभी चेक करवा देता हूँ मैं।
नहीं नहीं भाई, अभिषेक ने अपना नहीं लगाया।
इसके फ़ोन पर टू टू हुआ है अभी।
अबे कंपनी का फोन है भाई, वो कंपनी का फोन है।
ਚਲੋ ਵੀ ਚਾਰ ਹਜ਼ਾਰ ਲੱਗਾ ਆਪਣਾ ਤੇ ਹੁਣ ਅੱਗੇ ਵਧਦੇ ਆਂ। Let's go.
अभिषेक भाई ठीक है।
ਓਕੇ ਬਾਈ। ਲਓ ਵੀ ਮਿੱਤਰੋ, ਦੇਖ ਸਕਦੇ ਤੁਸੀਂ ਜੰਗਲੀ ਜੰਗਲ, ਹਰ ਪਾਸੇ ਜੰਗਲੀ ਜੰਗਲ।
ਜੰਗਲੋਂ ਜੰਗਲੀ ਹੋਇਆ ਪਿਆ ਕੰਮ।
ਇਸ ਜੰਗਲ ਵਿੱਚ ਹਰੇਕ ਤਰ੍ਹਾਂ ਦੇ ਜੀਵ ਜੰਤੂ ਪਾਏ ਜਾਂਦੇ ਨੇ। ਤੇ ਮੈਂ ਇਹੀ ਦੇਖ ਰਿਹਾ, ਕੋਈ ਦੇਖ ਹੀ ਜਾਵੇ ਤਾਂ ਵਧੀਆ ਗੱਲ ਆ, ਨਹੀਂ ਦਿਖਿਆ ਤੇ ਮੈਂ ਕੋਈ ਵੀ ਐਫ ਐਕਸ ਨਾਲ ਪਾ ਦੂੰਗਾ ਤੁਹਾਨੂੰ। ਦਿਖਾਉਣਾ ਤਾਂ ਹੈਗਾ ਹੀ ਕੁਛ ਨਾ ਕੁਛ। ਬਾਂਦਰ ਇੱਕ ਦਿਖਿਆ ਸੀ, ਮੁੜ ਕੇ ਉਹ ਲੱਭਣ ਕਿੱਥੇ ਗਿਆ। ਦਿਲ ਤੇ ਕਰਦਾ ਇਹਨੂੰ ਘਰੇ ਲੈ ਜਾਈਏ, ਪਰ ਉਹ ਜੰਗਲੀ ਬਾਂਦਰ ਸੀ, ਜੰਗਲੀ। ਉਹ ਦੇਖੋ ਸਾਹਮਣੇ ਵਿਊ ਵੀ ਬਹੁਤ ਘੈਂਟ ਆ ਉਹਦਾ ਦਾ। ਤੇ ਜੰਗਲ ਦੀ ਵਿੱਚ ਦੀ ਰੋਡ ਕੱਟ ਦਿੱਤਾ ਆ। ਐਂਡ दुर्घटना यहाँ पर, ये क्या लिखा हुआ है?
ਦੁਰਘਟਨਾ ਸਥਲ ਆ, ਰੋਡ ਇਹ ਕਰ ਰਹੀ ਆ।
ਦੁਰਘਟਨਾ ਸਥਲ। ਤੇ ਇੱਕ ਤਾਂ ਜਾਲੀਆਂ ਤਾਂ ਕਰਕੇ ਲਾਈਆਂ ਹੋਈਆਂ, ਕੋਈ ਜੀਵ ਜੰਤੂ ਬਾਹਰ ਨਾ ਆ ਜਾਵੇ ਰੋਡ ਤੇ।
ਹੁਣ ਸਾਰਾ ਸ਼ੋਰ ਨਾ ਆ ਜੇ।
ਔਰ ਮੇਰੀ ਗੱਲ ਸੁਣ ਲੈਣਾ ਪਹਿਲਾਂ,
ਅੱਛਾ।
ਕਿ ਜਾਨਵਰ ਕੋਈ ਇੱਧਰ ਨਾ ਆ ਜਾਵੇ ਤੇ ਕਿਸੇ ਨੂੰ ਖਾਣ ਨਾ ਜਾਵੇ, ਕਿਉਂਕਿ ਮੋਟਰਸਾਈਕਲ ਤੇ ਬਹੁਤ ਜਣ ਜਾਂਦੇ ਆ। ਕਿਤੇ ਵੈਜੀ ਉਹ ਨੋਨ ਵੈਜੀਟੇਰੀਅਨ ਆ ਗਿਆ ਤੇ ਇੱਥੇ ਛੱਡਣਾ ਕਿਸੇ ਨੂੰ ਨਹੀਂ ਉਹਨੇ। ਬਾਕੀ ਇਹ ਤਾਂ ਆ ਕਿ ਸ਼ੋਰ ਨਾ ਜਾਵੇ ਜਾਂ ਟ੍ਰੈਫਿਕ ਦਾ ਉਹਨਾਂ ਨੂੰ ਪਰੇਸ਼ਾਨ ਨਾ ਕਰੇ ਜਾਨਵਰਾਂ ਨੂੰ, ਤਾਂ ਕਿ ਉਹ ਆਸਾਨੀ ਨਾਲ ਉਹ ਰਹਿ ਸਕਣ। ਬਾਕੀ ਯਾਰ ਵਿਊ ਘੈਂਟ ਆ ਯਾਰ। ਜੀ ਆਪਾਂ ਐਂਟਰ ਬਹੁਤ ਟਾਈਮ ਪਹਿਲਾਂ ਕਰ ਚੁੱਕੇ ਸੀ ਮਹਾਰਾਸ਼ਟਰਾ ਵਿੱਚ। ਮਹਾਰਾਸ਼ਟਰਾ ਦੇ ਗਾਓਂ ਇੱਧਰ ਆ ਰਹੇ ਆ ਤੇ ਉਹ ਵੀ ਨਾਗਪੁਰ ਦੇ ਆਪਾਂ ਇੰਡਸਟਰੀਅਲ ਏਰੀਏ ਵਿੱਚ ਘੁੰਮ ਰਹੇ ਆ। ਆ ਸਾਰੀਆਂ ਫੈਕਟਰੀਆਂ ਇੱਧਰਲੀ ਸਾਈਡ, ਇਸ ਕਰਕੇ ਰੋਡ ਤੇ ਸਾਰੇ ਟਰੱਕ ਟਰੱਕ ਹੀ ਨਜ਼ਰ ਆਉਣਗੇ, ਬਹੁਤ ਘੱਟ ਗੱਡੀਆਂ ਆਉਣਗੀਆਂ। ਤੇ ਇਹ ਜਿਹੜਾ ਰੂਟ ਸੀਗਾ, ਇਹ ਤੇ ਦੋ ਆਉਂਦੇ ਸੀ। ਆਪਾਂ ਨਿਕਲ ਗਏ ਹਾਂ ਹੈਦਰਾਬਾਦ ਵਾਲੇ ਹਾਈਵੇ ਤੇ, ਤੇ ਇਸ ਤੋਂ ਬਾਅਦ ਸ਼ਾਇਦ ਅਸੀਂ ਬੰਬੇ ਵਾਲੇ ਹਾਈਵੇ ਤੇ ਨਿਕਲ ਜਾਈਏ, ਕਿਉਂਕਿ ਉਹ ਬੈਸਟਰ ਹਾਈਵੇ ਆ। ਵਿੱਚ ਹੀ ਜਾਓਗੇ ਕਿਤੇ, ਇੱਕ ਤਾਂ ਤੁਸੀਂ ਸ਼ਹਿਰ ਦੇ ਵਿੱਚ ਫਸ ਜਾਓਗੇ, ਟਾਈਮ ਵੱਧ ਲੱਗਣਾ ਹਨਾ, ਖੱਜਲ ਖੁਆਰੀ ਹੁੰਦੇ ਰਵਾਂਗੇ। ਆ ਬਾਹਰ ਬਾਹਰ ਦੀ ਸਭ ਤੋਂ ਵਧੀਆ, ਟਰੱਕ ਭਾਵੇਂ ਮਿਲਣਗੇ ਪਰ ਰੋਡ ਸਾਫ਼ ਮਿਲੂਗਾ। ਸਾਰਾ ਦੇਖੋ ਇੱਧਰ ਜਿਹੜਾ ਫੈਕਟਰੀਆਂ ਫੈਕਟਰੀਆਂ ਨਜ਼ਰ ਆਉਣਗੀਆਂ। ਓਏ ਫੋਕਸ ਹੋ ਜਾ ਬਾਹਰ। ਹਾਂ, ਆ ਨਜ਼ਰ ਆ ਰਹੀ ਆ ਨਾ ਮੇਰੀ ਉਂਗਲ ਕਿੱਥੇ ਆ? ਹਾਂ, ਆ ਰਹੀ। ਸਾਰੀਆਂ ਹੀ ਫੈਕਟਰੀਆਂ ਇਹ ਨਾਗਪੁਰ ਦੀਆਂ।
ਸਮਾਂ ਰਹਿ ਗਿਆ ਪੰਜ ਘੰਟੇ ਬਤਾਲੀ ਮਿੰਟ ਦਾ ਸਫ਼ਰ, ਤਿੰਨ ਸੌ ਚੁਤਾਲੀ ਕਿਲੋਮੀਟਰ। ਪੰਜ ਵੱਜ ਕੇ ਦਸ ਮਿੰਟ ਤੇ ਆਪਾਂ ਪਹੁੰਚ ਜਾਣਾ ਸ੍ਰੀ ਹਜ਼ੂਰ ਸਾਹਿਬ। ਕਿੱਦਾਂ ਵੀ?
ਬਹੁਤ ਵਧੀਆ, ਖੁਸ਼ੀ ਮਹਿਸੂਸ ਹੋ ਰਹੀ।
ਬਹੁਤ ਜ਼ਿਆਦਾ ਖੁਸ਼ੀ। ਥੰਬਸ ਅਪ ਦਿਓ। ਇੱਥੇ ਕੋਈ ਮੈਨੂੰ ਲੱਗਦਾ ਗੁਰੂ ਘਰ ਹੈਗਾ ਤੇ ਇੱਥੇ ਹੈ ਕੋਈ ਪ੍ਰੋਗਰਾਮ। ਆਪਣੇ ਸਿੱਖ ਭਰਾ
ਕਰਤ ਹੋਏ ਨਹਿ ਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਆਪਣੀ ਕਿਰਪਾ ਜਿਸ ਆਪ ਗੁਰ ਕੀ ਮਤ ਲੇ।
ਕਿੰਨੇ ਹੀ ਸਾਰੇ ਇੱਥੇ ਖੜੇ ਆ।
ਔਰੰਗਾਬਾਦ।
ਹੈਂ?
ਬੀਸ਼ ਵਿਸ ਗੁਰ ਕਾ ਮਨ ਮਾਨੈ, ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ।
ਨੈਸ਼ਨਲ ਹਾਈਵੇ ਚੁਤਾਲੀ ਨੂੰ ਆਪਾਂ ਅਲਵਿਦਾ ਕਰਤਾ। ਆ ਗਿਆ ਨੈਸ਼ਨਲ ਹਾਈਵੇ ਚੁਤਾਲੀ। ਆਪਾਂ ਉੱਪਰ ਦੀ ਘੁੰਮ ਕੇ ਤਿੰਨ ਸੌ ਇਕਾਹਠ ਹਾਈਵੇ ਨੰਬਰ ਤੇ ਹੁਣ ਪੈ ਗਏ ਆ, ਜਿਹੜਾ ਕਿ ਤੁਸੀਂ ਦੇਖ ਸਕਦੇ ਆ।
ਬੋਤਲ ਦਾ ਤੇਲ ਵਰਤ ਕੇ ਦੇਖੋ, ਉਸ ਤੋਂ ਬਾਅਦ
ਉਹ ਜਿਹੜਾ ਇੱਥੋਂ ਰੂਟ ਜਾਂਦਾ ਸਿੱਧਾ ਹੀ,
ਇੱਥੇ ਤਾਂ ਲੁਧਿਆਣੇ ਵਰਗਾ ਹੀ ਸਿਸਟਮ।
ਉਹ ਹਾਂ ਉਹ ਜਾਂਦਾ ਨੈਸ਼ਨਲ ਹਾਈਵੇ ਚੁਤਾਲੀ, ਸਿੱਧਾ ਹੀ ਚੱਲ ਜਾਂਦਾ ਹੈਦਰਾਬਾਦ ਵਾਲੀ ਸਾਈਡ ਨੂੰ। ਤਾਂ ਮੈਂ ਦਿਖਾਉਂਦਾ, ਉਹ ਜਿੱਧਰੋਂ ਗੱਡੀਆਂ ਆ ਰਹੀਆਂ ਆ ਉੱਪਰ। ਆਹ ਕੀ ਆ ਗਿਆ ਮੂਹਰੇ, ਦੇਖਣ ਨਹੀਂ ਦਿੱਤਾ। ਇਹ ਜਿਹੜਾ ਹੁਣ ਹਾਈਵੇ ਆ, ਇਹ ਆਪਾਂ ਪੈ ਗਿਆ ਤਿੰਨ ਸੌ ਇਕਾਹਠ। ਇਹੀ ਆਪਣਾ ਹੁਣ ਸਾਥੀ, ਸੰਗੀ ਸਾਥੀ ਬਣ ਕੇ ਹਜ਼ੂਰ ਸਾਹਿਬ ਤੱਕ ਜਾਊਗਾ ਹੁਣ। ਕੀ ਹੈ ਭਾਜੀ, ਹੱਸੀ ਜਾਂਦੇ ਤੁਸੀਂ?
ਮੈਂ ਹੱਸਦਾ ਵਾਂ ਵੀ ਆਪਾਂ ਵਲੌਗਿੰਗ ਕਰਦੇ ਆ, ਆਹ ਦੇਖੋ ਜੀ, ਉਹ ਆ ਕੀ ਹੋ ਰਿਹਾ, ਆ ਗਿਆ।
ਹਾਂਜੀ। ਆਹ ਮੂਹਰੇ ਆਹ ਮੈਂ ਰੋਡ ਦਿਖਾਉਣ ਲੱਗਾ ਸੀ ਤੇ ਮੂਹਰੇ ਆਹ ਪਿੱਲਰ ਜੇ ਸ਼ੁਰੂ ਹੋ ਗਏ, ਜਿਸ ਕਰਕੇ ਤੁਹਾਨੂੰ ਨਹੀਂ ਦਿਖਾ ਸਕਿਆ। ਪਰ ਆਹ ਦੇਖੋ, ਇੱਥੇ ਆ ਮੁੰਬਈ ਦੀ ਸਰਕਾਰ ਘੁੰਮਦੀ ਪਈ ਆ, ਦੇਖੋ ਸੜਕਾਂ ਉੱਤੇ।
ਉਹ ਸਾਰੇ ਸਾਰੇ ਛੋਟੇ ਛੋਟੇ ਜਿਹੇ।
ਜੰਮਦਿਆਂ ਨੂੰ ਪਾਤਾ। ਜਿਹੜਾ ਹਾਈਵੇ ਆ ਤਿੰਨ ਸੌ ਇਕਾਹਠ ਇੱਥੇ ਲਿਖਿਆ ਹੋਇਆ ਆ, ਤੇ ਇਹੀ ਹੁਣ ਆਪਣਾ ਸੰਗੀ ਸਾਥੀ ਆ ਜੋ ਆਪਾਂ ਨੂੰ ਹਜ਼ੂਰ ਸਾਹਿਬ ਤੱਕ ਪਹੁੰਚਾਊਗਾ। ਟੈਂ। ਇਹਨੂੰ ਲੈ ਲਓ, ਉਹ ਲੈ ਆਹ ਬਾਥਰੂਮ ਬਣੇ ਹੋਏ ਆ ਇੱਥੇ। ਆਹ ਦੇ ਆਹ ਫੀਮੇਲ ਲਈ ਤੇ ਉਹ ਮੇਲ ਲਈ। ਜਨਾਬ ਨੇ ਫੇਰ ਵੀ ਉਹ ਬੂਟਿਆਂ ਨੂੰ ਪਾਣੀ ਦੇਣਾ ਜ਼ਰੂਰੀ ਸਮਝਿਆ। ਲੋ ਵੀ ਆਪਾਂ ਮਹਾਰਾਸ਼ਟਰ ਚ ਕਾਫੀ ਦੇਰ ਦੇ ਐਂਟਰ ਕਰ ਗਏ ਸੀ ਤੇ ਹੁਣ ਨੰਦੇੜਾ ਨੂੰ ਚੱਲਦੇ ਪਏ ਆ। ਗੱਡੀ ਨੂੰ ਸਾਹ ਦਵਾ ਦਈਏ। ਬਾਕੀ ਤੁਸੀਂ ਮੌਸਮ ਤੇ ਵਿਊ ਚੈੱਕ ਕਰੋ, ਉਹ ਚੈੱਕ ਕਰੋ, ਪੂਰਾ ਘੈਂਟ ਹੋਇਆ ਪਿਆ ਮੌਸਮ। ਤੇ ਭਾਜੀ ਹੈਲੋ, ਬਾਥਰੂਮ ਬਹੁਤ ਹੀ ਦੂਰ ਨਹੀਂ ਸੀ ਵੈਸੇ।
ਮੈਨੂੰ ਅੱਜ ਇੱਕ ਨਵੀਂ ਚੀਜ਼ ਪਤਾ ਲੱਗ ਗਈ।
ਕੀ?
ਇਹ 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 ਟੈਕਨੋਲੋਜੀ ਨਵੀਂ ਆ, ਕਿਸੇ ਕਿਸੇ ਨੂੰ ਵੀ ਨਹੀਂ ਪਤਾ ਹੋਣੀ।
ਕਿਹੜੀ ਟੈਕਨੋਲੋਜੀ?
ਛੁਸ਼ੂ ਕਰੋ, ਤੁਹਾਨੂੰ ਹਵਾ ਦੀ ਦੂਰਦਸ਼ਾ ਪਤਾ ਲੱਗ ਜੂਗੀ।
ਹਾਂ,
ਹਵਾ ਇੱਧਰ ਦੀ ਅੱਜ।
ਅੱਛਾ, ਉਹ ਚੈੱਕ ਕਰਦੇ ਸੀ ਤੁਸੀਂ?
ਹਵਾ ਭਾਜੀ, ਹਵਾ ਚੈੱਕ ਕਰਨੀ ਬਹੁਤ ਜ਼ਰੂਰੀ ਆ।
ਨਹੀਂ, ਤੁਸੀਂ ਐਰੋਪਲੇਨ ਉਡਾਉਣਾ ਆ ਜਾਂ ਪਤੰਗ ਉਡਾਉਣਾ ਜਾਂ ਕੀ ਕਰਨਾ ਆ?
ਫੋਨ ਆ ਰਿਹਾ, ਪਤਾ ਨਹੀਂ ਅਨਨੋਨ ਨੰਬਰ ਆ।
ਫੋਨ ਆ ਰਿਹਾ ਆ। ਆਪਾਂ ਕਿੱਥੇ ਪਹੁੰਚ ਗਏ ਆ?
ਭਾਜੀ ਕੁਛ ਵੀ ਆ, ਹਵਾ ਦੀ ਦੂਰਦਸ਼ਾ ਪਤਾ ਨਹੀਂ।
ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ? Welcome to ਬਿਜੋਰਾ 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 ਪਤਾ ਨਹੀਂ ਕਿਹੜਾ ਆ। ਗੱਡੀ ਨੂੰ ਆਪਾਂ ਸਾਹ ਦਵਾ ਰਹੇ ਆ ਤੇ ਹੁਣ ਇਸ ਤੋਂ ਅੱਗੇ ਨੂੰ ਰਵਾਨਗੀ ਪਾਵਾਂਗੇ। ਤੇ ਕੁਛ ਅਠਾਨਵੇਂ ਕਿਲੋਮੀਟਰ ਰਹਿ ਗਿਆ ਸਫ਼ਰ ਜਿਹੜਾ ਆਪਾਂ ਅੱਜ ਕੰਪਲੀਟ ਕਰਾਂਗੇ। ਤੇ ਇਸ ਤੋਂ ਬਾਅਦ ਵੀਡੀਓ ਬਣਾਉਣੀ ਮੈਂ, ਤੇ ਇਸ ਤੋਂ ਬਾਅਦ ਫਿਰ ਆਪਾਂ ਪਹੁੰਚ ਜਾਣਾ ਆ। ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਨਾਲੋਂ ਨਾਲ ਹੀ, ਬਣੇ ਰਹੋ ਬਲੌਗ ਦੇ ਵਿੱਚ। ਆਂਟੀ ਹੁਣੀ ਕਹਿੰਦੇ ਸੀ ਮੀਂਹ ਨਹੀਂ ਆ ਰਿਹਾ, ਜਲਦੀ ਆ ਜਾ ਮੀਂਹ, ਜਲਦੀ ਆ ਜਾ। ਮੀਂਹ ਆ ਗਿਆ।
ਆਂਟੀ ਬੰਦਾ।
ਸੋ ਮੀਂਹ ਆ ਚੁੱਕਾ ਆ। ਬੱਦਲ ਤੁਸੀਂ ਦੇਖ ਸਕਦੇ ਹੋ ਪੂਰੇ ਛਾਏ ਪਏ ਆ। ਤੇ ਬਾਕੀ ਵਿਊ ਵੀ ਚੈੱਕ ਕਰੋ ਯਾਰ, ਮੌਸਮ ਜਿੱਦਾਂ ਦਾ ਮਰਜ਼ੀ ਹੋਵੇ ਵਿਊ ਬੜਾ ਘੈਂਟ ਆ ਯਾਰ। ਟੈਂ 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 ਟੈਂ।
ਸਤਿ ਸ੍ਰੀ ਅਕਾਲ।
ਆਹ ਚੈੱਕ ਕਰੋ ਯਾਰ, ਆਹ ਜਾਲੀਆਂ ਲਾਈਆਂ ਹੋਈਆਂ, ਪੱਥਰ ਪੁੱਥਰ ਡਿੱਗੇ ਨਾ ਕੋਈ ਵੀ।
ਹੂੰ
ਪਿੱਛੇ ਪਿੱਛੇ ਸੀਗੀਆਂ ਜਾਲੀਆਂ ਇੱਥੇ।
ਚੈੱਕ ਕਰੋ, ਚੈੱਕ ਕਰੋ ਵਿਊ ਕਿ ਜਦੋਂ ਤੁਸੀਂ ਹਜ਼ੂਰ ਸਾਹਿਬ ਆਵੋ ਤੇ ਤੁਹਾਨੂੰ ਇਸ ਰੂਟ ਤੇ ਆਹ ਵਿਊ ਨਜ਼ਰ ਆਊਗਾ, ਜੋ ਕਿ ਨਾ ਕਿਸੇ ਟ੍ਰੇਨ ਦੇ ਵਿੱਚੋਂ ਨਜ਼ਰ ਆਊਗਾ, ਨਾ ਤੁਹਾਨੂੰ ਬਾਈ ਏਅਰ ਆਉਂਗੇ ਤਾਂ ਨਜ਼ਰ ਆਊਗਾ।
ਹਾਂ
ਇਹ ਸਿਰਫ ਤੇ ਸਿਰਫ ਤੁਹਾਨੂੰ ਬਾਈ ਰੋਡ ਹੀ ਨਜ਼ਰ ਆਊਗਾ।
ਬਾਈ ਯਾਰ ਤੇ ਕੁਝ ਵੀ ਨਹੀਂ ਦਿਖਣਾ।
ਇੱਕ ਘੰਟਾ ਛੱਤੀ ਮਿੰਟ ਆਪਾਂ ਨੂੰ ਆਪਣੀ ਡੈਸਟੀਨੇਸ਼ਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਨਾਂਦੇੜ ਪਹੁੰਚਣ ਨੂੰ ਲੱਗਣਗੇ। ਪੰਜਾਬ ਤੋਂ ਇਹ ਹਜ਼ੂਰ ਸਾਹਿਬ ਦਾ ਸਫ਼ਰ ਬੇਹੱਦ ਬੇਹੱਦ ਬਿਊਟੀਫੁਲ, ਖੂਬਸੂਰਤ, ਅੱਖਰਾਂ 'ਚ ਬਿਆਨ, ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ, ਇਦਾਂ ਦਾ ਸੀਗਾ। ਆਪਾਂ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ, ਤਰ੍ਹਾਂ ਤਰ੍ਹਾਂ ਦੇ ਲੋਕ, ਤਰ੍ਹਾਂ ਤਰ੍ਹਾਂ ਦੀਆਂ ਸਟੇਟਾਂ ਦਾ ਪਹਿਰਾਵਾ, ਸਾਰਾ ਕੁਝ ਵੇਖ ਕੇ finally ਮਹਾਰਾਸ਼ਟਰ ਉੱਪੜੇ ਆ। ਕੱਲ ਜਾਂ ਪਰਸੋਂ ਆਪਾਂ ਪਰਸੋਂ ਆਪਾਂ ਕਰਨਾਟਕਾ ਨਾਨਕ ਝੀਰੇ ਵੀ ਜਾਵਾਂਗੇ, ਉਹ ਵੀ ਤੁਸੀਂ ਵਲੌਗ ਵੇਖ ਹੀ ਲੈਣਾ ਆ।
ਹੂੰ
ਤੇ ਹੁਣ ਬਰਸਾਤ ਸ਼ੁਰੂ ਹੋ ਗਈ ਆ, ਸੋ ਚਲੋ ਇਹ ਵੀ ਵਧੀਆ ਘੈਂਟ ਆ ਕੰਮ।
ਲੋ ਜੀ, ਫਰਾਟਿਆਂ ਵਾਂਗੂ ਹੁਣ ਮੀਂਹ ਪੈਣਾ ਸ਼ੁਰੂ ਹੋ ਗਿਆ ਆ ਤੇ ਜਿੰਨੇ ਸਪੀਡ ਵੀ ਸਾਡੀ ਥੋੜੀ ਸਲੋ ਕਰ ਦਿੱਤੀ ਆ।
ਕਰਨਾ ਬੈਠੇ ਦੇ
ਮੀਂਹ ਦੇਖੋ, ਉਹ ਤੇਰੀ ਦੀ, ਓਏ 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 ਓਏ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਸੋਨੇ ਦੇ ਭਜਾ
ਹਾਂ, ਪਾਣੀ ਬਹੁਤ ਇਕੱਠਾ ਹੋਇਆ ਸੀਗਾ ਉਹਦੇ ਕਰਕੇ।
ਮੀਂਹ ਪਹਿਲਾਂ ਦਾ ਪੈ ਰਿਹਾ ਵਾ,
ਹਾਂ, ਬਹੁਤ ਟਾਈਮ ਹੋ ਗਿਆ ਮੀਂਹ ਪੈਂਦੇ ਨੂੰ। ਉਹ ਦੂਰੋਂ ਹੀ ਬੱਦਲ ਅਸੀਂ ਦੂਰੋਂ ਹੀ ਦੇਖ ਰਹੇ।
ਇੱਥੇ ਪਹਿਲਾਂ ਪੈ ਰਿਹਾ, ਪਿੱਛੇ ਨਹੀਂ ਸੀ।
ਹਾਂਜੀ ਹਾਂਜੀ, ਦੂਰੋਂ ਹੀ ਦਿਖਦਾ ਪਿਆ ਸੀਗਾ। ਸੋ ਦੇਖ ਸਕਦੇ ਹੋ ਮੀਂਹ ਕਿੰਨਾ ਤੇਜ਼ ਹੋ ਗਿਆ, ਬਹੁਤ ਜ਼ਿਆਦਾ ਸੰਘਣਾ ਮੀਂਹ ਪੈ ਰਿਹਾ ਆ ਕੀ ਸੀ,
ਕੋਈ ਮੋਬਾਈਲ
ਜਿਹਦੇ ਕਰਕੇ ਅਗਲੀ ਗੱਡੀ ਵੀ ਸਲੋ ਹੋ ਗਈ ਹੈ ਤੇ ਆਪਣੀ ਗੱਡੀ ਵੀ ਸਲੋ ਹੋ ਗਈ ਆ, ਕਿਉਂਕਿ ਵਿਜ਼ੀਬਿਲਟੀ ਥੋੜੀ ਘੱਟ ਗਈ ਆ ਮੀਂਹ ਕਰਕੇ। ਤੁਸੀਂ ਦੇਖ ਸਕਦੇ ਕੁਝ ਦਿਖ ਨਹੀਂ ਰਹੀ ਆ, ਜੋ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਉਹੀ ਮੈਨੂੰ ਅਸਲੀਅਤ ਵਿੱਚ ਦਿਖ ਰਿਹਾ ਆ। ਤੇ ਬਾਕੀ ਹੌਲੀ ਹੌਲੀ ਚੱਲਦੇ ਆ। ਸਫ਼ਰ ਜਿਹੜਾ ਆ ਇੱਕ ਘੰਟਾ ਮਤਲਬ ਡੇਢ ਘੰਟਾ ਮੰਨ ਕੇ ਚਲੋ, ਡੇਢ ਘੰਟੇ 'ਚ ਆਪਾਂ ਪਹੁੰਚ ਹੀ ਜਾਣਾ ਆ। ਸੋ ਕਾਹਲੀ ਕਾਹਤੋਂ ਕਰਨੀ ਆਪਾਂ, ਹੌਲੀ ਹੌਲੀ ਚੱਲਦੇ ਆ ਹਨਾ, ਤੇ ਬਾਕੀ ਮਿਲਦੇ ਆ।
ਹੂੰ ਆਹ ਸਕੂਲ ਦੇ ਵਿਦਿਆਰਥੀ ਜਾ ਰਹੇ ਨੇ। ਇੱਧਰੋਂ ਵੀ ਰਿਕਾਰਡ ਕਰੀ ਜਾਂਦਾ ਸੀਗਾ।
ਨਗਰ ਕੀਰਤਨ ਨਿਕਲਦਾ ਪਿਆ ਜੋਤ ਇਹਨਾਂ ਦਾ, ਕੋਈ ਨਗਰ ਕੀਰਤਨ ਆ।
ਇਹਨਾਂ ਦੀ ਇਹ ਸ਼ੋਭਾ ਯਾਤਰਾ ਹੁੰਦੀ ਹੈ ਇਹਨਾਂ ਦੀ, ਨਹੀਂ ਮਤਲਬ ਕਿ ਇੱਕੋ ਡਰੈਸ ਪਾ ਕੇ ਉਹ ਇਹਨਾਂ ਦੀ ਸ਼ੋਭਾ ਯਾਤਰਾ ਹੁੰਦੀ ਆ।
ਸਕੂਲ ਦੇ ਵਿਦਿਆਰਥੀ ਥੋੜ੍ਹਾ ਵਾ। ਉਹ ਸਕੂਲ ਦੇ ਵਿਦਿਆਰਥੀ ਨਹੀਂ ਹੈਗੇ ਭਰਾਵਾ। ਹਾਂ, ਡਰੈਸ ਬਾਈ ਇਹਨਾਂ ਨੇ ਇੱਕੋ ਜਿਹੀ ਪਾਈ ਹੋਈ ਆ ਸਾਰਿਆਂ ਨੇ।
ਸਾਰਿਆਂ ਦੀ ਇੱਕੋ ਜਿਹੀ ਡਰੈਸ ਆ ਤੇ ਉੱਤੋਂ
ਸ਼ੋਭਾ ਯਾਤਰਾ
ਹਾਂ ਹਾਂ,
ਬਰਸਾਤ ਹੋ ਰਹੀ ਆ, ਮੀਂਹ ਦੇ ਵਿੱਚ ਛਤਰੀਆਂ ਖੋਲ੍ਹ ਕੇ ਜਾ ਰਹੇ ਆ, ਪਰ ਜਾ ਕਿੱਥੇ ਰਹੇ ਆ
I don't know ਹੈਗਾ ਦਾ, ਬਟ ਹੈਗਾ ਕੋਈ ਚੀਜ਼ ਤਾਂ ਬਈ।
ਲਾਈਨ 'ਚ ਜਾ ਰਹੇ ਆ, ਦੇਖ ਲਾ।
ਦੇਖਦੇ ਅੱਗੇ ਅੱਗੇ ਜਿੱਦਾਂ ਇਹ ਉਹ ਅੱਗੇ ਬੋਰਡ ਵੀ ਫੜਿਆ, ਉਥੋਂ ਪਤਾ ਲੱਗ ਜਾਣਾ, ਪੜ੍ਹਿਆ ਜਾਣਾ ਆ।
ਆ ਦੇ ਵਰਕਸ਼ਾਪ
ਕੋਈ ਉਹ ਆ ਮੈਨੂੰ ਲੱਗਦਾ, ਆ ਦੇ ਦੇਖ ਲਓ ਜੇ ਦਿਖ ਗਿਆ ਹੋਵੇ ਤਾਂ। ਉਹ ਵੀ ਮੈਨੂੰ ਲੱਗਦਾ ਉਹ ਜਿਹੜੀ ਪਿੱਛੇ ਆ ਰਹੇ ਸੀ ਉਹਨਾਂ ਨੇ ਵੀ ਇੱਥੇ ਪਹੁੰਚਣਾ ਆ। ਆ ਦੇਖੋ ਇੱਥੇ ਸਾਰੇ, ਕਿਉਂਕਿ ਗੱਡੀਆਂ ਗੁੱਡੀਆਂ ਪਾਰਕਿੰਗ, ਝੂਲੇ ਝੂਲੇ ਛੂਲੇ ਇੱਥੇ ਇਹਨਾਂ ਦਾ ਉਹ ਲੱਗਦਾ ਕੀ ਉਹਨੂੰ ਕਹਿੰਦੇ ਹੁੰਦੇ ਯਾਰ,
ਦਿਹਾੜਾ
ਮੇਰੀਆ
ਦਿਹਾੜਾ। ਆਪਾਂ finally ਪਹੁੰਚ ਚੁੱਕੇ ਆ ਜੀ।
ਆ ਗੱਡੀ 'ਚ ਆ ਜਾਂਦੀ ਸ਼ਾਇਦ।
ਇਹਨਾਂ ਨੇ ਦਿਖਾ ਰਹੇ ਆ ਇਹ, ਆਹ ਦੇਖੋ ਸੱਚਖੰਡ ਗੁਰਦੁਆਰਾ ਚਾਰ ਕਿਲੋਮੀਟਰ ਲਿਖਿਆ ਹੋਇਆ ਉਹਨਾਂ ਨੇ ਉੱਪਰ, ਤੇ ਹੱਥ ਮਿਲਾਈ ਜਾਂਦੇ ਇੱਕ ਦੂਜੇ ਨਾਲ।
ਨਾਂਦੇੜ।
ਤੇ ਇਹ ਸਾਰੇ ਆਟੋ ਖੜੇ, ਇਹ ਵੀ ਉਧਰ ਨੂੰ ਜਾਣ ਨੂੰ ਖੜੇ ਆ, ਇਹ ਸੰਗਤ ਹੋਵੇ ਤੇ ਲੈ ਜਾਈਏ। ਤੇ ਬਸ ਜੀ ਸਿਰਫ ਨੌ ਮਿੰਟ ਦਾ ਇੰਤਜ਼ਾਰ ਆ, ਫਿਰ ਆਪਾਂ ਪਹੁੰਚ ਜਾਣਾ ਆ। ਪਹਿਲਾਂ ਆਪਾਂ ਜਾਵਾਂਗੇ ਲੰਗਰ ਹਾਲ, ਜਿੱਧਰ ਆਪਾਂ ਨੂੰ ਰੂਮ ਮਿਲਿਆ ਆ, ਤੇ ਸਮਾਨ ਸਮੂਨ ਰੱਖਾਂਗੇ, ਥੋੜ੍ਹੇ ਫਰੈਸ਼ ਜਿਹੇ ਹੋਵਾਂਗੇ, ਫਿਰ ਆਵਾਂਗੇ ਲੰਗਰ ਛਕਾਂਗੇ, ਫਿਰ ਆਪਾਂ ਮੱਥਾ ਟੇਕਣ ਜਾਵਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਬਣੇ ਰਹੋ ਇਸ ਵਲੋਗ ਦੇ ਨਾਲ। finally ਜਿੱਥੇ ਆਪਾਂ ਨੂੰ ਰੂਮ ਮਿਲਿਆ ਆ ਉੱਥੇ ਪਹੁੰਚ ਚੁੱਕੇ ਆ। ਸਾਹਮਣੇ ਲੰਗਰ ਹਾਲ, ਲੰਗਰ ਸਾਹਿਬ, ਗੁਰਦੁਆਰਾ ਸਾਹਿਬ। ਤੇ ਪਹਿਲਾਂ ਹੁਣ ਫਾਈਨਲ ਕਰ ਲਈਏ ਆਪਾਂ। ਆ ਆਪਣਾ ਕਮਰਾ, ਆਪਣਾ ਵਾਸ਼ਰੂਮ, ਆ ਸ਼ੀਸ਼ਾ, ਆਪਣਾ ਸਮਾਨ ਪਿਆ ਹੋਇਆ ਆ। ਆ ਬੈੱਡ, ਚਾਰ ਜਣੇ ਆ, ਚਾਰ ਬੈੱਡ, ਇੱਕ ਦੋ ਤਿੰਨ ਚਾਰ ਜਣੇ ਆਰਾਮ ਨਾਲ ਸੋ ਸਕਦੇ ਆ। ਏਸੀ ਲੱਗਾ ਹੋਇਆ ਆ। ਤੇ ਮੇਨ ਗੱਲ ਇਹ ਆ, ਆਪਾਂ ਨੂੰ ਬਿਲਕੁਲ ਫਰੰਟ ਤੇ ਹੀ ਕਮਰਾ ਮਿਲ ਗਿਆ, ਜਿਹਦਾ ਸਾਹਮਣੇ ਜੇ ਤੁਹਾਨੂੰ ਦਿਖ ਰਿਹਾ ਤੇ ਗੁਰਦੁਆਰਾ ਲੰਗਰ ਸਾਹਿਬ, ਤੇ ਉਹ ਥੱਲੇ ਆਪਣੀ ਗੱਡੀ ਖੜੀ ਆ। ਉਹ ਚੈੱਕ ਕਰੋ, ਇਹ ਮੈਂ ਆ ਜਿੱਤੇ ਹੁਣ ਫੋਕਸ ਵੱਜਾ ਕਿ ਨਹੀਂ ਵੱਜਾ? ਨਹੀਂ ਵੱਜਾ, ਚਲੋ ਕੋਈ ਗੱਲ ਨਹੀਂ। ਤੇ ਬੜਾ ਵਧੀਆ ਰੂਮ ਆ। ਤੇ ਹੁਣ ਥੋੜ੍ਹਾ ਫਰੈਸ਼ ਜਿਹਾ ਹੋ ਗਏ, ਲੰਗਰ ਸਾਹਿਬ ਮੱਥਾ ਟੇਕੀਏ, ਫਿਰ ਲੰਗਰ ਛਕੀਏ, ਫਿਰ ਆਪਾਂ ਚੱਲਦੇ ਹਾਂ ਤਖਤ ਸਾਹਿਬ ਵੱਲ ਮੱਥਾ ਟੇਕਣ। ਆਪਾਂ ਆ ਚੁੱਕੇ ਹਾਂ ਜੀ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨਾਂਦੇੜ, ਦੇਖ ਸਕਦੇ ਹੋ ਤੁਸੀਂ।
ਓਏ ਦਰਸ਼ਨ ਮੇਲੇ ਕਰਕੇ ਤੇ ਹੁਣ ਵਾਪਸ ਆਪਾਂ ਆ ਚੁੱਕੇ ਆ। ਤੇ ਵੱਡਾ ਨਹੀਂ ਲੈ ਕੇ ਜਾਣਾ?
ਪਾਣੀ ਚ ਹੈਗਾ।
ਹਾਂ, ਪਾ ਲਿਆ ਮੈਂ। ਆ ਵੀ ਉਹ ਗਲਾਸ ਚੱਕ ਲਾ ਬਾਈ। ਉਹ ਵੀ ਪੰਜਾਬ ਨੰਬਰ ਸਵਿਫਟ ਆ ਆਪਣੀ, ਆ ਵੀ ਪੰਜਾਬ ਨੰਬਰ, ਉਹ ਵੀ ਪੰਜਾਬ ਨੰਬਰ, ਉਹ ਵੀ ਪੰਜਾਬ, ਉਹ ਪਰੇ ਪੰਜਾਬ, ਆ ਵੀ ਪੰਜਾਬ ਤੇ ਇੱਕ ਉਹ ਪਰੇ ਪੰਜਾਬ। ਸਾਰੀਆਂ ਗੱਡੀਆਂ ਪੰਜਾਬ ਤੋਂ ਆਈਆਂ ਆ।
ਪੰਜਾਬ ਪੰਜਾਬ ਪੰਜਾਬ।
ਪੰਜਾਬ ਪੰਜਾਬ ਛਾਇਆ ਪਿਆ। ਮਾਹੌਲ ਇੱਦਾਂ ਲੱਗਣ ਜਿੱਦਾਂ ਮੈਂ ਆਨੰਦਪੁਰ ਦੇ ਮੇਲੇ ਤੇ ਆਇਆ ਹੁੰਦਾ ਆ।
ਆਓ ਆਓ। ਵਾਕਿਆ ਯਾਰ, ਹੁਣ ਤਾਂ ਬਹੁਤ ਗੱਡੀਆਂ ਆਉਂਦੀਆਂ ਵਾ ਮੇਰਾ ਭਰਾ, ਕਿਉਂਕਿ ਆਹ ਤੁਸੀਂ ਸਾਰੇ ਵਲੋਗਾਂ 'ਚ ਯਾਰ ਵੇਖ ਹੀ ਲਿਆ, ਰਾਹ ਦਾ ਕੋਈ ਇਸ਼ੂ ਨਹੀਂ ਹੈਗਾ, ਰਾਹ ਦਾ ਕੋਈ ਚੱਕਰ ਨਹੀਂ, ਔਨ ਰੋਡ ਤੁਸੀਂ ਸਫ਼ਰ ਕਰ ਸਕਦੇ ਆ।
ਹਾਂ, ਰਾਹ ਤੇ ਬਹੁਤ ਵਧੀਆ ਆ। ਹਾਂ।
ਕਿਉਂਕਿ ਇਹ ਗੱਲ ਮੈਂ ਤਾਂ ਕਹਿਣ ਲੱਗਾ, ਆਪਾਂ ਜਦੋਂ ਟ੍ਰੇਨ ਦੀਆਂ ਬੁਕਿੰਗਾਂ ਕਰਾਈ ਦੀਆਂ ਨਾ, ਆਪਾਂ ਨੂੰ ਟਿਕਟ ਬੁੱਕ ਨਹੀਂ ਮਿਲਦੀ, ਬਹੁਤ ਦੋ ਦੋ ਤਿੰਨ ਤਿੰਨ ਮਹੀਨੇ ਵੇਟ ਕਰਨੀ ਪੈਂਦੀ ਆ।
ਹੂੰ ਵੇਟਿੰਗ 'ਚ ਰਹਿੰਦੀਆਂ।
ਯਾਰ ਆਪਣੀ ਗੱਡੀ ਫੜੋ, ਆ ਜਾਓ ਯਾਰ ਅਰਾਮ ਨਾਲ, ਜਿਹਨੇ ਜੇ ਦਿਲ 'ਚ ਹੈਗੀ ਭਾਵਨਾ ਆ ਜਾਓ ਫਿਰ।
ਹੂੰ ਹੋਰ ਕੀ। ਤੇ ਬਾਕੀ ਚਲੋ ਰੂਮ ਤੁਹਾਨੂੰ ਦਿਖਾ ਦਿੱਤਾ ਆ। ਚਲੀਏ ਰੂਮ ਦੇ ਵਿੱਚ ਤੇ ਪਈਏ ਲੰਮੇ। ਵਾਟਰ ਕੂਲਰ ਥੱਲੇ ਰਹਿ ਗਿਆ ਸੀ ਪਾਣੀ ਵਾਲਾ, ਇਹ ਲੈਣਾ ਆਏ ਸੀ ਆਪਾਂ। ਇੱਕ ਉਹ ਸਰਾਂ ਨਵੀਂ ਬਣੀ ਆ, ਨਵੀਆਂ ਨਵੀਆਂ। ਤੇ ਚਲੋ ਠੀਕ ਆ ਜੀ, ਅੱਜ ਦਾ ਵਲੋਗ the and ਆਪਾਂ ਇੱਥੇ ਹੀ ਕਰਦੇ ਆਂ। ਦਰਸ਼ਨ ਮੇਲੇ ਵਧੀਆ ਹੋ ਗਏ ਤੇ ਬਾਕੀ ਕੱਲ ਦਾ ਕੀ ਆਪਣਾ ਪਲਾਨ ਆ ਉਹ ਤੁਹਾਨੂੰ ਕੱਲ ਦੱਸਾਂਗੇ ਆਪਾਂ, ਕਿਉਂਕਿ ਹਜੇ ਤੱਕ ਅਸੀਂ ਬਣਾਇਆ ਨਹੀਂ, ਆਪ ਹੀ ਨਹੀਂ ਪਲਾਨ ਬਣਾਇਆ ਅਸੀਂ, ਤੁਹਾਨੂੰ ਕੀ ਦੱਸੀਏ। ਚਲੋ ਠੀਕ ਹੈ ਜੀ, ਟਾਟਾ ਬਾਏ ਬਾਏ। ਪੰਮੇ ਦਾ ਮੈਂ ਤੁਹਾਨੂੰ ਦਿਖਾ ਨਹੀਂ ਸਕਦਾ ਕਿਉਂਕਿ ਪੰਮਾ ਇਸ ਟਾਈਮ
ਕੱਪੜਿਆਂ ਤੋਂ ਬਾਹਰ
ਕੱਪੜਿਆਂ ਤੋਂ ਬਾਹਰ ਆ। ਤੇ
ਥੱਕਿਆ ਹੋਇਆ ਬੰਮਾ।
ਚਲੋ ਠੀਕ ਹੈ ਜੀ, ਮੈਂ ਵੀ ਥੱਕ ਗਿਆ, ਹੁਣ ਸੋਈਏ। Good night, tata, bye bye.